ਮੁੱਖ ਮੰਤਰੀ ਤੂੰ ਹੋਵੇਂ, ਮੁਰਦਾਬਾਦ ਕਿਹਨੂੰ ਕਹਿਣਗੇ ਲੋਕ ਵੀ ਜੀ ਤੋਂ ਦੁਖੀ ਉਸੇ ਨੂੰ ਕਹਿਣਗੇ।
ਕਹਿੰਦੇ ਸ਼ਰਾਫਤ ਦਾ ਫਾਇਦਾ ਚੁੱਕਦੇ ਨੇ
ਆਹ ਤਾਂ ਸ਼ਰਾਫਤ ਵਾਲੀ ਕਮਾਲ ਹੋਈ ਪਈ ਹੈ, ਲੋਕਾਂ ਦੀ ਧੱਕੇ ਨਾਲ ਜ਼ਮੀਨ ਖੋਹੀ ਜਾਂਦਾ।
ਜਿਹੜੇ ਰੌਲਾ ਪਾ ਰਹੇ ਨੇ ਕਿਸਾਨ ਜਥੇਬੰਦੀਆਂ ਦੇ ਆਗੂ, ਕਹਿੰਦੇ ਉਹਨਾਂ ਨੂੰ ਐਂ ਪੁੱਛਿਓ ਲਾਸਟ ਵਾਰ ਖੇਤ ਕਦੋਂ ਗਏ ਸੀ
ਭਾਈ ਤੂੰ ਮੁੱਖ ਮੰਤਰੀ ਜੀ ਲੋਕਾਂ ਨੂੰ ਬੜੀਆਂ ਵੱਡੀਆਂ ਗੱਲਾਂ ਕਰਦਾ ਹੈ, ਇੰਜਣ ਦੇ ਸਲੈਂਸਰ ਦੇ ਮੂਹਰੇ ਬਹਿ ਕੇ ਧੂਏ ਤੋਂ ਮੱਛਰ ਤੋਂ ਬਚ ਜਾਈਦਾ। ਮੈਨੂੰ ਇੱਕ ਵੀ ਦਿਖਾ ਆਪਦੀ ਵੀਡੀਓ ਕਿੱਥੇ ਤੂੰ ਇੰਜਣ ਦੇ ਧੂਏ ਦੇ ਮੂਹਰੇ ਬੈਠਾ ਸੀ। ਤੇ ਲਾਸਟ
ਤੁਸੀਂ ਤੁਸੀਂ ਕਦੋਂ ਗਏ ਸੀ?
ਉਹਨਾਂ ਨੂੰ ਕਹੋ ਇੱਕ ਵਾਰੀ ਆਵੇ,
ਉਜਾੜਾ ਕਿਸ ਤਰੀਕੇ ਦੇ ਨਾਲ ਆਇਆ? ਸਰਕਾਰ ਤਾਂ ਕਹਿੰਦੀ ਆ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ Punjab ਦੀ,
ਕਿਸੇ ਨੂੰ ਕੋਈ ਪੈਸਾ ਨਹੀਂ ਦਿੱਤਾ, ਫ੍ਰੀ ਆਫ ਕਾਸਟ ਤੁਸੀਂ ਅਗਲੇ ਦੀ ਜ਼ਮੀਨ ਲੈ ਲਈ। ਤੇ ਜ਼ਮੀਨ ਤਾਂ ਸਰਕਾਰ ਕੋਲੇ ਗਈ, ਗਹਿਣੇ ਉਹ ਕਰ ਨਹੀਂ ਸਕਦਾ, ਬੈਂਕ ਚੋਂ ਲੋਨ ਚੱਕ ਨਹੀਂ ਸਕਦਾ, ਤੇ ਜਿਹੜੇ ਇਹਨਾਂ ਨੇ ਡਿਵੈਲਪਮੈਂਟ ਚਾਰਜਸ ਭਰਾਉਣੇ ਆ ਉਹ ਪੈਸੇ ਕਿੱਥੋਂ ਭਰੂਗਾ ਬੰਦਾ?
ਪਰ ਉਹ ਤਾਂ ਕਹਿੰਦੇ ਜਦੋਂ ਤੱਕ ਇਹਦੇ ਉੱਪਰ ਉਸਾਰੀ ਨਹੀਂ ਹੁੰਦੀ ਜਾਂ ਜਿਸ ਤਰੀਕੇ ਨਾਲ ਪੂਰੀ ਤਰ੍ਹਾਂ ਕੱਟ ਨਹੀਂ ਹੁੰਦੀ, ਕਹਿੰਦੇ ਉਦੋਂ ਤੱਕ ਅਸੀਂ ਲੱਖ ਰੁਪਈਆ ਦੇਵਾਂਗੇ। Bhagwant Mann ਸਾਹਿਬ ਕਹਿੰਦੇ ਨੇ।
ਗਰੰਟੀ ਹੈ ਵੀ ਡੇਢ ਸਾਲ ਦੇ ਤੋਂ ਬਾਅਦ ਦੁਬਾਰਾ ਲੋਕ ਇਹਨਾਂ ਨੂੰ ਲੈ ਕੇ ਆਉਣਗੇ। ਜਿਹੜਾ ਨਵਾਂ ਆਏਗਾ ਉਹ ਕਹੇਗਾ ਜੀ ਉਹ ਤਾਂ ਉਹਨਾਂ ਨੇ ਵਾਅਦੇ ਕੀਤੇ ਸੀ, ਸਾਨੂੰ ਵਾਅਦੇ ਵੂਅਦੇ ਦਾ ਨਹੀਂ ਪਤਾ। ਹੁਣ ਅਠੱਤੀ ਅਠੱਤੀ ਕਰੋੜ ਦਾ ਕਿੱਲਾ ਤੇ ਕਿਸਾਨ ਨੂੰ ਦਿੱਤਾ, ਉਹਦੇ ਵਿੱਚ ਦੇਣਾ ਸੀਗਾ ਪੱਚੀ ਪਰਸੈਂਟ ਤੇ ਪੱਚੀ ਪਰਸੈਂਟ ਵੀ ਨਹੀਂ ਉਹਨੂੰ ਮਿਲਿਆ। ਸ਼ਰੇਆਮ ਧੋਖਾ, ਲੋਕਾਂ ਨੂੰ ਮਤਲਬ ਲੁੱਟਣ ਦਾ ਰਸਤਾ, ਔਰ ਲੁੱਟਿਆ ਜਾ ਰਿਹਾ, ਲੁੱਟਣਾ ਹੈ।
Dallewal ਪੰਧੇਰ ਹੋਣਾ ਨੇ ਨੁਕਸਾਨ ਕਰਾਇਆ, ਕਹਿੰਦੇ ਮੁੱਖ ਮੰਤਰੀ ਦਾ ਮੂੰਹ ਤਾਂ ਪੈ ਗਿਆ ਕਿਉਂਕਿ ਮੁੱਖ ਮੰਤਰੀ ਨੇ ਦੇਖ ਲਿਆ ਵੀ ਇਹਨਾਂ ਦਾ ਧਰਨਾ ਚੁਕਾਤਾ, ਹੁਣ ਮੈਂ ਕਿਸਾਨਾਂ ਨੂੰ ਕੀ ਸਮਝਦਾ।
ਹੁਣ ਮੈਂ ਦੱਸ ਦਿੰਦਾ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਗੁਰਦਾਸ ਮਾਨ ਹੋਣਾ ਦੀ ਇੱਕ ਫਿਲਮ ਆਈ ਸੀ ਦੇਸ ਹੋਇਆ ਪਰਦੇਸ, ਉਹਦਾ ਗੀਤ ਸੀ ਉੱਜੜ ਗਿਆਂ ਦਾ ਦੇਸ ਨਾ ਕੋਈ, ਮਰਿਆਂ ਦੀ ਨਾ ਥਾਂ, ਨਾ ਵੇ ਰੱਬਾ ਨਾ, ਨਾ ਵੇ ਰੱਬਾ ਨਾ। ਇਹ ਗੱਲ ਮੈਂ ਕਿਉਂ ਕਰ ਰਿਹਾ? ਕਿਉਂਕਿ Punjab ਦੇ ਵਿੱਚ Land Pooling Policy ਲੈ ਕੇ ਆਈ ਹੈ Punjab ਸਰਕਾਰ, ਪਰ ਕਿਸਾਨ ਕਹਿੰਦੇ ਨੇ ਇਹ ਸਾਡਾ ਉਜਾੜਾ ਹੈ, ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਇਹ ਸਾਡਾ ਉਜਾੜਾ ਹੈ। ਕਿਸ ਤਰੀਕੇ ਦੇ ਨਾਲ ਇਹ Punjab ਨੂੰ ਪ੍ਰਭਾਵਿਤ ਕਰੂ, ਕਿਸ ਤਰੀਕੇ ਦੇ ਨਾਲ Punjab ਦੇ ਲੋਕਾਂ ਦੀ ਦਸ਼ਾ ਹੈ ਜਿਹੜੀ ਉਹ ਦਸ਼ਾਹੀਣ ਹੋਣ ਜਾ ਰਹੇ ਨੇ ਲੋਕ। ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਕਿਸਾਨ ਆਗੂ Jagjit Singh Dallewal. Dallewal ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਪਹਿਲਾਂ ਗੱਲ ਕੀਤੀ, ਗੁਰਦਾਸ ਮਾਨ ਉਹਨਾਂ ਦਾ ਗੀਤ ਸੀ ਉੱਜੜ ਗਿਆਂ ਦਾ ਦੇਸ ਨਾ ਕੋਈ, ਮਰਿਆਂ ਦੀ ਨਾ ਥਾਂ। ਉਜਾੜਾ ਕਿਸ ਤਰੀਕੇ ਦੇ ਨਾਲ ਆਇਆ? ਸਰਕਾਰ ਤਾਂ ਕਹਿੰਦੀ ਆ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ Punjab ਦੀ।
ਦੇਖੋ, ਅੱਜ ਦੀ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਇੱਥੇ ਸੰਗਤ ਦੇ ਵਿੱਚ ਜਿਹੜੇ ਤਿੰਨ ਕਿਸਾਨ ਉਹ ਆਏ ਜਿਨ੍ਹਾਂ ਨੇ ਇਹ Land Pooling ਆਪਣੇ ਤਨ ਤੇ ਹੰਢਾ ਲਈ, ਜਿਨ੍ਹਾਂ ਨੇ ਉਹਨੂੰ ਦੇਖ ਲਿਆ, ਉਹ ਅੱਜ ਲੈ ਕੇ ਵੀ ਇਸ ਵਾਸਤੇ ਆਉਂਦੇ ਸੀ ਕਿ ਸਾਡਾ ਜਿਸ ਦਿਨ ਦੀ Land Pooling ਦੀ ਪਾਲਿਸੀ ਇਹ ਲੈ ਕੇ ਆਏ ਨੇ, ਸਾਡੀ ਜਥੇਬੰਦੀ ਲੁਧਿਆਣੇ ਦੇ ਹਰ ਪ੍ਰੋਗਰਾਮ ਦੇ ਵਿੱਚ ਨੂੰ ਇਹ ਕਰ ਰਹੀ ਹੈ, ਲਗਾਤਾਰ ਲੜ ਰਹੇ ਹਾਂ।
ਹੂੰ। ਹੂੰ। ਹੂੰ।
ਲੇਕਿਨ ਪ੍ਰੈਸ ਕਾਨਫਰੰਸ ਦੇ ਪ੍ਰੈਸ ਦੇ ਮੂਹਰੇ ਅਸੀਂ ਕਿਉਂ ਨਹੀਂ ਆਏ?
ਹੂੰ।
ਕਿਉਂਕਿ ਸਾਨੂੰ ਪਤਾ ਸੀ ਕਿ ਸਰਕਾਰ ਨੇ ਇੰਨੇ ਝੂਠ ਬੋਲਣੇ ਆ ਤੇ ਬੋਲ ਰਹੀ ਹੈ, ਉਹਨਾਂ ਸਾਰੇ ਝੂਠਾਂ ਦੇ ਜਵਾਬ ਇਕੱਠੇ ਕਰਨੇ ਆ।
ਹੂੰ। ਤੁਸੀਂ ਜਵਾਬ ਇਕੱਠੇ ਕਰ ਰਹੇ ਸੀ।
ਅੱਜ ਇਕੱਠੇ ਹੋਏ ਤੁਹਾਡੇ ਸਾਹਮਣੇ।
ਹੂੰ।
ਜਿਹੜਾ ਕਹਿੰਦੇ ਨੇ ਬਹੁਤ ਵਧੀਆ, ਉਹ ਲੋਕ ਬੋਲ ਕੇ ਗਏ ਨੇ।
ਹੂੰ।
ਲੋਕਾਂ ਨੇ ਰੋ ਰੋ ਕੇ ਲੋਕਾਂ ਨੇ ਇੱਕ ਗੱਲ ਇਹ ਦੱਸੀ ਕਿ ਸਾਡੇ ਵੇਲੇ, ਉਸ ਵੇਲੇ ਜਦੋਂ Land Pooling ਦਿੱਤੀ ਹੈ ਲੋਕਾਂ ਨੂੰ, ਉਸ ਵੇਲੇ ਇੱਕ ਆਪਸ਼ਨ ਸੀ ਲੋਕਾਂ ਕੋਲੇ ਕਿ ਭਾਈ ਆਹ ਜ਼ਮੀਨ ਤੁਹਾਡੀ ਜਾਂ ਤਾਂ ਅਕਵਾਇਰ ਕਰ ਲੈਂਦੇ ਆ, ਉਹਦੇ ਤਹਿਤ ਦੇ ਦਿਓ ਤੇ ਤੁਹਾਨੂੰ ਇੱਕ ਕਰੋੜ ਅੱਸੀ ਲੱਖ ਰੁਪਈਆ ਕਿੱਲੇ ਦਾ ਅਸੀਂ ਦੇ ਦਿੰਦੇ ਆ, ਨਹੀਂ ਲੈਣੀ ਤਾਂ ਫਿਰ ਤੁਸੀਂ ਸਾਨੂੰ Land Pooling ਦੇ ਤਹਿਤ ਦੇ ਦਿਓ।
ਹੂੰ। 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 ਜੀ।
ਲੋਕਾਂ ਨੂੰ ਐ ਲੱਗਾ ਵੀ ਜਦੋਂ ਇਹ ਵਿਖਾਉਂਦੇ ਆ ਨਾ ਸਬਜ਼ ਬਾਗ, ਅੱਜ ਉਹ ਬੰਦੇ ਬੋਲ ਰਹੇ ਸੀ ਵੀ ਜਿਹੋ ਜਿਹੇ ਸਾਨੂੰ ਵੀ ਵਿਖਾਏ ਸੀ, ਉਹ ਜਿਹੜੇ ਸਬਜ਼ ਬਾਗ ਵਿਖਾਉਂਦੇ ਆ ਜਦੋਂ, ਉਦੋਂ ਲੋਕਾਂ ਨੂੰ ਐ ਲੱਗਿਆ ਵੀ ਇੱਧਰ ਤਾਂ ਸਾਨੂੰ ਕੇਵਲ ਪੌਣੇ ਦੋ ਕਰੋੜ ਹੀ ਮਿਲਦਾ ਹੈ, ਇੱਕ ਕਰੋੜ ਅੱਸੀ ਲੱਖ ਰੁਪਈਆ।
ਹੂੰ। ਹੂੰ। ਹੂੰ।
ਅਗਰ ਅਸੀਂ ਉਧਰੋਂ ਲਈਏ, Land Pooling ਲੈ ਲੈਂਦੇ ਆ, ਤਾਂ ਫੇਰ ਸਾਨੂੰ ਪਤਾ ਨਹੀਂ ਪੰਜ ਸੱਤ ਕਰੋੜ ਮਿਲ ਜੂਗਾ।
ਹੂੰ।
ਇਹ ਸ਼ੀਸ਼ੇ ਉਦੋਂ ਵੀ ਵਿਖਾਏ ਗਏ, ਇਹ ਹਰਾ ਘਾਹ ਉਦੋਂ ਵੀ ਵਿਖਾਇਆ ਗਿਆ।
ਹੂੰ। ਹੂੰ। ਰੌਲਾ ਤਾਂ ਇਹੀ ਪੈ ਰਿਹਾ ਵੀ ਪੰਜ ਪੰਜ ਛੇ ਛੇ ਕਰੋੜ ਦਾ ਕਿੱਲਾ ਹੋ ਜੂ।
ਮੈਂ ਉਹੀ ਗੱਲ ਕਹਿ ਰਿਹਾ ਨਾ।
ਹੂੰ।
ਅੱਛਾ, ਤੁਹਾਡੇ ਸਾਹਮਣੇ ਬੰਦੇ ਅੱਜ ਬੋਲ ਕੇ ਗਏ ਨਾ, ਉਹ ਬੰਦਾ ਬੋਲ ਰਿਹਾ ਹੈ ਕਿ ਗਿਆਰਾਂ ਦੋ ਹਜ਼ਾਰ ਗਿਆਰਾਂ ਦਾ ਸਾਡੀ ਜ਼ਮੀਨ ਇਹਨਾਂ ਨੇ ਲਈ ਹੋਈ ਹੈ ਔਰ ਹਜੇ ਤੱਕ ਸਾਨੂੰ ਸਾਡਾ ਪਲਾਟ ਨਹੀਂ ਮਿਲਿਆ।
ਹੂੰ। ਹੂੰ। ਹੂੰ।
ਔਰ ਉਹ ਬੰਦੇ ਨੇ ਇਹ ਵੀ ਗੱਲ ਦੱਸੀ ਹੈ ਕਿ ਮੈਂ ਆਪਦੀ ਬੇਟੀ ਦੀ ਸ਼ਾਦੀ ਨਹੀਂ ਕਰ ਸਕਿਆ। ਠੀਕ ਹੈ।
ਹੂੰ।
ਇੱਕ ਬੰਦਾ ਇਹ ਦੱਸ ਕੇ ਗਿਆ ਕਿ ਸਾਨੂੰ ਜਿਹੜੀ ਚੀਜ਼ ਜਿਹੜਾ ਪਲਾਟ ਦੇਣਾ ਹੈ, ਪਹਿਲੀ ਤਾਂ ਗੱਲ ਹੈ ਕਿ ਪਲਾਟ ਦੇਣਾ ਪਾਲਿਸੀ ਮੁਤਾਬਕ ਹੈ, ਉਹ ਬਾਰਾਂ ਸੌ ਦਸ ਗਜ ਦੇਣਾ ਹੈ।
ਹੂੰ। ਹੂੰ।
ਕਹਿ ਰਹੇ ਨੇ ਬਾਰਾਂ ਸੌ ਗਜ, ਦਸ ਗਜ ਤਾਂ ਉੱਥੇ ਮਾਰ ਲਿਆ।
ਹੂੰ।
ਹੁਣ ਉਸ ਤੋਂ ਅਗਲੀ ਗੱਲ ਜਿਹੜੀ ਆਉਂਦੀ ਹੈ ਉਹ ਇਹ ਆਉਂਦੀ ਹੈ ਕਿ ਬਾਰਾਂ ਸੌ ਦਸ ਗਜ ਦੀ ਬਜਾਏ ਉਹ ਕਹਿੰਦੇ ਸਾਨੂੰ ਸਿਰਫ ਗਿਆਰਾਂ ਸੌ ਗਜ ਦੇਣ ਦੀ ਗੱਲ ਆਈ ਨਾ,
ਯਾਨੀ ਕਿ ਕਿੱਲਿਆਂ ਦੇ ਮਾਲਕਾਂ ਨੂੰ ਗਜ਼ਾਂ ਦੇ ਵਿੱਚ ਜ਼ਮੀਨ ਦੇਣੀ ਹੈ, ਕਿੱਲੇ ਲੈ ਲੈਣੇ ਨੇ ਤੁਹਾਡੇ।
ਗਜ਼ਾਂ 'ਚ ਗਜ਼ਾਂ 'ਚ ਲੈ ਕੇ ਆ ਗਏ, ਕਿੱਲੇ ਲੈ ਲਏ। ਹੁਣ ਕਿੱਲੇ ਜਿਹੜੇ ਲੈ ਜਾਣੇ ਆ, ਉਹਦਾ ਕੋਈ ਪੈਸਾ ਦਿੱਤਾ ਤੁਸੀਂ?
ਹੂੰ।
ਕਿਸੇ ਨੂੰ ਕੋਈ ਪੈਸਾ ਨਹੀਂ ਦਿੱਤਾ, ਫ੍ਰੀ ਆਫ ਕਾਸਟ ਤੁਸੀਂ ਅਗਲੇ ਦੀ ਜ਼ਮੀਨ ਲੈ ਲਈ।
ਹੂੰ।
ਹੁਣ ਫ੍ਰੀ ਜ਼ਮੀਨ ਲੈ ਕੇ ਫਿਰ ਉਹਨੂੰ ਮੋੜ ਰਹੇ ਹੋ। ਦੇਖੋ ਕਿੱਡਾ ਵੱਡਾ ਆਸਾਨ ਕਰ ਰਹੇ ਨੇ, ਅਸੀਂ ਦੇਵਾਂਗੇ ਜੀ ਕਮਰਸ਼ੀਅਲ ਪਲਾਟ।
ਹੂੰ। ਹੂੰ।
ਕਿੱਥੇ ਦੇਵੋਗੇ ਜੀ ਤੁਸੀਂ?
ਹੂੰ।
ਲੈ ਮੈਂ ਕਹਿੰਦਾ ਵੀ ਜ਼ਮੀਨ ਲੈ ਲਓ, ਮੈਨੂੰ ਚੰਡੀਗੜ੍ਹ ਦੇ ਵਿਚਾਲੇ ਦੇ ਦਿਓ ਕਮਰਸ਼ੀਅਲ ਪਲਾਟ, ਲਿਆਓ ਆਓ ਇੱਧਰ।
ਹੂੰ।
ਕਿੱਥੇ ਦਿੰਦੇ ਹੋ?
ਹੂੰ।
ਲੁਧਿਆਣੇ ਦੇ ਵਿੱਚ ਮੈਂ ਜਿੱਥੇ ਮੰਗਦਾ ਮੈਨੂੰ ਉੱਥੇ ਕਮਰਸ਼ੀਅਲ ਪਲਾਟ ਦੇ ਦਿਓ।
ਹੂੰ।
ਇਹਨਾਂ ਬੰਦਿਆਂ ਤੋਂ ਜ਼ਮੀਨ ਲਈ ਅਠਾਸੀ ਸੈਕਟਰ 'ਚ, ਔਰ ਅਠਾਸੀ ਸੈਕਟਰ ਨੂੰ ਜਦੋਂ ਆਬਾਦ ਹੋ ਗਿਆ, ਅੱਜ ਤੱਕ ਇਹਨਾਂ ਨੂੰ ਪਲਾਟ ਨਹੀਂ ਮਿਲੇ, ਤੇ ਅੱਜ ਇਹਨਾਂ ਨੂੰ ਕੀ ਕਹਿ ਰਹੇ ਨੇ ਕਿ ਸੈਕਟਰ ਪਚਾਨਵੇਂ 'ਚ ਪਲਾਟ ਦੇਵਾਂਗੇ, ਤੇ ਜਿਹੜਾ ਸੈਕਟਰ
ਹੂੰ। ਹੂੰ ਹੂੰ ਜ਼ਮੀਨਾਂ ਅਠਾਸੀ ਦੇ ਵਿੱਚ ਲਈਆਂ, ਪਲਾਟ ਪਚਾਨਵੇਂ ਦੇ ਵਿੱਚ ਕਹਿੰਦੇ ਦੇਣੇ ਨੇ।
ਪਚਾਨਵੇਂ 'ਚ ਦੇ ਰਹੇ ਆ, ਜਿਹੜਾ ਤੁਸੀਂ ਪਚਾਨਵੇਂ 'ਚ ਦੇ ਰਹੇ ਹੋ, ਹੁਣ ਉਹ ਹਜੇ ਤੱਕ ਉਹਦੇ ਵਿੱਚ ਡਿਵੈਲਪਮੈਂਟ ਵਾਲਾ ਕੋਈ ਕੰਮ ਨਹੀਂ, ਨਿਰੀ ਕਿੱਕਰ ਖੜੀ ਹੈ, ਗੈਰ ਆਬਾਦ ਪਿਆ ਹੈ।
ਅੱਛਾ। ਹੂੰ ਹੂੰ ਹੂੰ
ਤੇ ਇਹਦੂ ਚੰਗੀ ਤਾਂ ਜ਼ਮੀਨ ਲਈ ਸੀ ਤੁਸੀਂ ਉਹਨਾਂ ਤੋਂ ਯਾਰ, ਤੁਸੀਂ ਤਾਂ ਵਾਹੀ ਵਾਲੀ ਲਈ ਸੀ, ਅੱਜ ਉਹਨਾਂ ਨੂੰ ਕਿੱਕਰਾਂ ਦੇ ਰਹੇ ਹੋ ਤੁਸੀਂ।
ਹੂੰ ਵਾਹੀਯੋਗ ਜ਼ਮੀਨ ਲਈ। ਹੂੰ
ਇਹ ਕਹਿ ਰਹੇ ਹੋ ਵੀ ਡਿਵੈਲਪਮੈਂਟ ਦੇ ਕਿਸਾਨ ਦਾ ਬਹੁਤ ਫਾਇਦਾ।
ਹੂੰ
ਅਗਲੀ ਗੱਲ, ਫਿਰ ਇਹਨਾਂ ਨੇ ਇਹ ਕਿਹਾ ਕਿ ਜੇ ਤੁਸੀਂ ਤੁਹਾਨੂੰ ਅੱਜ ਜਦੋਂ ਪਲਾਟ ਦੇਤਾ, ਜਦੋਂ ਪਲਾਟ ਦੇਤਾ ਉਦੋਂ ਉਹ ਪਲਾਟ ਦੇ ਉੱਤੇ ਕੰਸਟਰਕਸ਼ਨ ਕਰਨੀ ਜ਼ਰੂਰੀ ਹੈ।
ਹੂੰ ਹੂੰ ਹੂੰ
ਯਾਰ ਆਹ ਵੀ ਨਵੀਂ ਗੱਲ ਹੈ। ਮੈਂ ਆਪਦਾ ਕਿੱਲਾ ਪੈਲੀ ਵਾਹ ਰਿਹਾ, ਆਪਦੇ ਜਵਾਕਾਂ ਨੂੰ ਰੋਟੀ ਖਵਾ ਰਿਹਾ ਕਮਾ ਕੇ, ਤੁਸੀਂ ਕਹਿੰਦੇ ਵੀ ਸਾਨੂੰ ਦੇ, ਅਸੀਂ ਇੱਥੇ ਬਿਲਡਿੰਗ ਬਣਾਉਣੀ ਹੈ ਤੇ ਤੈਨੂੰ ਵੀ ਬਿਲਡਿੰਗ ਬਣਾਉਣੀ ਪਏਗੀ।
ਹੂੰ
ਅਗਰ ਤੂੰ ਬਿਲਡਿੰਗ ਨਹੀਂ ਬਣਾਏਗਾ ਤਾਂ ਫਿਰ ਤੇਥੋਂ ਪੰਜ ਸੌ ਰੁਪਈਆ ਇੱਕ ਪਲਾਟ ਦਾ ਹਰ ਮਹੀਨੇ ਤੈਨੂੰ ਆਪਣਾ ਡੇਲੀ ਦਾ ਤੈਨੂੰ ਜੁਰਮਾਨਾ ਪਾਵਾਂਗੇ।
ਅੱਛਾ, ਡੇਲੀ ਦਾ ਪੰਜ ਸੌ ਜੁਰਮਾਨਾ।
ਡੇਲੀ ਦਾ ਪੰਜ ਸੌ ਰੁਪਈਆ ਜੁਰਮਾਨਾ ਪੈਂਦਾ। ਆਪਣੇ ਸਾਹਮਣੇ ਤੇ ਬੋਲ ਕੇ ਗਏ ਮੁੰਡੇ।
ਹੂੰ
ਹੁਣ ਜੇ ਇਹ ਹੈ, ਇਹਦਾ ਮਤਲਬ ਜਿਹੜਾ ਥੋੜਾ ਜਿਹਾ ਪੱਚੀ ਪਰਸੈਂਟ ਜਗ੍ਹਾ, ਪਝੱਤਰ ਪਰਸੈਂਟ ਤਾਂ ਪਹਿਲਾਂ ਲੁੱਟ ਲਈ ਨਾ, ਕੋਈ ਪੈਸਾ ਨਹੀਂ ਦਿੱਤਾ।
ਜੀ, ਹੂੰ
ਜਿਹੜੀ ਪੱਚੀ ਪਰਸੈਂਟ ਮੋੜੀ, ਜਿਹੜੀ ਇਹ ਕਹਿੰਦੇ ਅਸੀਂ ਤਾਂ ਦੇਵਾਂਗੇ, ਪਲਾਟ ਦੇਵਾਂਗੇ, ਉਹ ਜੁਰਮਾਨਿਆਂ 'ਚ ਲੈ ਜਾਣੀ ਹੈ।
ਹੂੰ
ਕੁਛ ਪੈਸੇ ਉਹਨਾਂ ਤੋਂ ਇਹ ਕਹਿ ਇਹ ਕਹਿ ਕੇ ਲੈਣੇ ਆ। ਤੁਸੀਂ ਮੈਨੂੰ ਐਂ ਦੱਸਿਓ ਵੀ ਜ਼ਮੀਨ ਤਾਂ ਸਰਕਾਰ ਕੋਲੇ ਗਈ, ਗਹਿਣੇ ਉਹ ਕਰ ਨਹੀਂ ਸਕਦਾ, ਬੈਂਕ 'ਚੋਂ ਲੋਨ ਚੱਕ ਨਹੀਂ ਸਕਦਾ, ਤੇ ਜਿਹੜੇ ਇਹਨਾਂ ਨੇ ਡਿਵੈਲਪਮੈਂਟ ਚਾਰਜਸ ਭਰਾਉਣੇ ਆ ਉਹ ਪੈਸੇ ਕਿੱਥੋਂ ਭਰੂਗਾ ਬੰਦਾ?
ਹੂੰ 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 ਪਰ ਉਹ ਤਾਂ ਕਹਿੰਦੇ ਜਦੋਂ ਤੱਕ ਇਹਦੇ ਉੱਪਰ ਉਸਾਰੀ ਨਹੀਂ ਹੁੰਦੀ ਜਾਂ ਜਿਸ ਤਰੀਕੇ ਨਾਲ ਪੂਰੀ ਤਰ੍ਹਾਂ ਕੱਟ ਨਹੀਂ ਹੁੰਦੀ, ਕਹਿੰਦੇ ਉਦੋਂ ਤੱਕ ਅਸੀਂ ਲੱਖ ਰੁਪਈਆ ਦੇਵਾਂਗੇ, Bhagwant Mann ਸਾਹਿਬ ਕਹਿੰਦੇ ਨੇ।
ਆਪਾਂ ਜਿਨ੍ਹਾਂ ਦਾ ਅੱਜ ਨਮੂਨਾ ਸਾਹਮਣੇ ਰੱਖਿਆ ਹੈ, ਲੈ ਪਾਲਿਸੀ 'ਚ ਕੀ ਲਿਖਿਆ ਹੈ?
ਹੂੰ
ਪਾਲਿਸੀ ਤੀਹ ਹਜ਼ਾਰ ਲਿਖਿਆ ਹੈ।
ਹੂੰ
ਉਹ ਤੋਂ ਬਾਅਦ ਕਹਿਤਾ ਵੀ ਅਸੀਂ ਪੰਜਾਹ ਹਜ਼ਾਰ ਦੇ ਦਾਂਗੇ, ਪੰਜਾਹ ਹਜ਼ਾਰ ਤੁਸੀਂ ਆਪਦਾ ਫਸਲ ਪੈਦਾ ਕਰ ਲਓ, ਪੰਜਾਹ ਹਜ਼ਾਰ ਅਸੀਂ ਦੇ ਦਾਂਗੇ।
ਹੂੰ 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 ਹੂੰ
ਫਿਰ ਕਹਿਤਾ ਅਸੀਂ ਲੱਖ ਦੇ ਦਾਂਗੇ। ਤੁਸੀਂ ਮੈਨੂੰ ਐਂ ਦੱਸਿਓ, ਪਾਲਿਸੀ ਤਾਂ ਉਹ ਉਹੀ ਲਿਖਿਆ ਨਾ ਜਿਹੜਾ ਕੋਈ ਲਿਖਿਆ ਹੈ।
ਹੂੰ
ਇੱਕ ਅਨੁਮਾਨ ਲਾਇਓ ਕਿ ਗਰੰਟੀ ਹੈ ਵੀ ਡੇਢ ਸਾਲ ਦੇ ਤੋਂ ਬਾਅਦ ਦੁਬਾਰਾ ਲੋਕ ਇਹਨਾਂ ਨੂੰ ਲੈ ਕੇ ਆਉਣਗੇ।
ਹੂੰ
ਜਿਹੜਾ ਨਵਾਂ ਆਏਗਾ ਉਹ ਕਹੇਗਾ ਜੀ ਉਹ ਤਾਂ ਉਹਨਾਂ ਨੇ ਵਾਅਦੇ ਕੀਤੇ ਸੀ, ਸਾਨੂੰ ਵਾਅਦੇ ਵੂਦੇ ਦਾ ਨਹੀਂ ਪਤਾ, ਸਾਨੂੰ ਤਾਂ ਆਹ ਪਾਲਿਸੀ ਦੇ ਤਹਿਤ ਤੁਸੀਂ ਸਾਈਨ ਕੀਤੇ, ਜ਼ਮੀਨ ਦਿੱਤੀ ਹੈ, ਇਹਦੇ ਮੁਤਾਬਕ ਇਸ ਤਾਂ ਕਰਨਾ ਹੈ।
ਹੂੰ ਕੀ ਕੀ ਸਿਰਫ ਇਹ ਲਿਪ ਸਰਵਿਸ ਹੈ?
ਬਿਲਕੁਲ ਬਿਲਕੁਲ ਕਿਸਾਨਾਂ ਦੇ ਨਾਲ ਸ਼ਰੇਆਮ ਸ਼ਰੇਆਮ ਧੋਖਾ, ਲੋਕਾਂ ਨੂੰ ਮਤਲਬ ਲੁੱਟਣ ਦਾ ਰਸਤਾ, ਔਰ ਲੁੱਟਿਆ ਜਾ ਰਿਹਾ, ਲੁੱਟਣਾ ਹੈ, ਇਦੋਂ ਬਗੈਰ ਮਤਲਬ ਮੈਨੂੰ ਕੁਝ ਨਜ਼ਰ ਨਹੀਂ ਆ ਰਿਹਾ।
ਹੂੰ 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 ਪਰ Dallewal ਸਾਹਿਬ, ਇੱਕ ਹੋਰ ਵੀ ਸਵਾਲ ਉੱਠਦਾ। Bhagwant Mann ਸਾਹਿਬ ਕਹਿੰਦੇ ਜਿਹੜੇ ਕੋਲੋਨਾਈਜ਼ਰ ਨੇ, ਜਿਹੜੇ ਰੌਲਾ ਪਾ ਰਹੇ ਨੇ, ਜਿਹੜੇ ਕਲੋਨੀਆਂ ਕੱਟੀਆਂ ਜਿਨ੍ਹਾਂ ਨੇ ਪਹਿਲਾਂ, ਕਹਿੰਦੇ ਗੈਰ ਕਾਨੂੰਨੀ ਕਲੋਨੀਆਂ ਕੱਟਤੀਆਂ, ਉਹਨਾਂ ਦਾ ਕੋਈ ਪਾਣੀ ਨਹੀਂ ਨਿਕਲਿਆ ਉੱਥੋਂ, ਕੋਈ ਉੱਥੋਂ ਸੜਕਾਂ ਦਾ ਉਸ ਤਰੀਕੇ ਨਾਲ ਨਹੀਂ ਬਣ ਸਕਿਆ। ਕਹਿੰਦੇ ਅਸੀਂ ਤਾਂ ਸਰਕਾਰ ਵੱਲੋਂ ਬਣਾਉਣਾ ਚਾਹੁੰਦੇ ਹਾਂ। ਕਹਿੰਦੇ ਮੰਨ ਲਓ ਜਿਹੜਾ ਬੰਦਾ ਸਾਰੀ ਉਮਰ 'ਚ ਕੰਮ ਕਰਦਾ, ਉਹ ਬੰਦੇ ਦਾ ਇੱਕ ਹੁੰਦਾ ਵੀ ਠੀਕ ਆ ਕਿਤੇ ਨਾ ਕਿਤੇ ਚੰਗੀ ਕਲੋਨੀ ਦੇ ਵਿੱਚ, ਚੰਗੀ ਥਾਂ ਦੇ ਵਿੱਚ ਮੈਂ ਘਰ ਪਾਵਾਂ। ਕਹਿੰਦੇ ਇਸ ਨਾਲ ਇਸ ਤਰੀਕੇ ਨਾਲ ਡਿਵੈਲਪਮੈਂਟ ਕਰਨਾ ਚਾਹੁੰਦੇ ਹਾਂ, ਲੋਕਾਂ ਦੇ ਅਸੀਂ ਸੁਪਨੇ ਪੂਰੇ ਕਰਾਂਗੇ।
ਚਲੋ, ਸਰਕਾਰ ਦਾ ਕੰਮ, ਇਹਦਾ ਮਤਲਬ ਇਹ ਹੈ ਕਿ ਲੋਕ ਭਲਾਈ ਦੇ ਕੰਮ ਕਰਨਾ ਹੁੰਦਾ ਨਾ, ਲੋਕਾਂ ਦੇ ਕੰਮ ਧੰਦੇ ਦੇ ਵਿੱਚੋਂ ਕਮਾਈ ਕਰਨਾ ਤਾਂ ਸਰਕਾਰ ਦਾ ਕੋਈ ਕੰਮ ਨਹੀਂ ਹੁੰਦਾ ਕਿ ਹੈ।
ਹੂੰ ਹੂੰ ਹੂੰ
ਅੱਜ ਕੀ ਕਰ ਰਹੇ ਨੇ? ਜਿਹੜਾ ਜਿਹੜੇ ਸੈਕਟਰ ਦੇ ਵਿੱਚੋਂ ਅਠਾਸੀ ਸੈਕਟਰ ਦੀ ਜਿਹਦੀ ਇੱਥੇ ਅੱਜ ਗੱਲਬਾਤ ਹੁੰਦੀ ਰਹੀ ਹੈ, ਜਿੱਥੇ ਉਹਨਾਂ ਦੀ ਜ਼ਮੀਨ ਸੀ ਉੱਥੇ ਉਹਨਾਂ ਨੂੰ ਪਲਾਟ ਨਾ ਦੇ ਕੇ ਪਚਾਨਵੇਂ 'ਚ ਪਲਾਟ ਦੇ ਕੇ ਇਹਨਾਂ ਦੇ ਹੀ ਪਲਾਟ ਆ ਜਿਹੜੇ ਉਹ ਵੇਚੇ, ਸਰਕਾਰ ਨੇ ਵੇਚੇ।
ਹੂੰ ਹੂੰ
ਜੇ ਮੰਨ ਲਈਏ ਵੀ ਸਰਕਾਰ ਹੀ ਹੈ ਇਹ, ਤਾਂ ਸਰਕਾਰ ਉਹਨਾਂ ਬੰਦਿਆਂ ਨੇ ਇਹ ਗੱਲ ਦੱਸੀ ਜੀ ਕਿ ਅਠੱਤੀ ਕਰੋੜ ਦਾ ਕਿੱਲਾ ਵਿਕਿਆ ਹੈ
ਅਠਾਸੀ ਦੇ ਵਿੱਚ।
ਆਹ ਅਠਾਸੀ ਵਾਲੇ ਪਲਾਟ 'ਚ, ਆਪਣਾ ਸੈਕਟਰ 'ਚ।
ਅੱਛਾ।
ਹੁਣ ਅਠੱਤੀ ਅਠੱਤੀ ਕਰੋੜ ਦਾ ਕਿੱਲਾ ਤੇ ਕਿਸਾਨ ਨੂੰ ਦਿੱਤਾ, ਉਹਦੇ ਵਿੱਚ ਦੇਣਾ ਸੀਗਾ ਪੱਚੀ ਪਰਸੈਂਟ ਤੇ ਪੱਚੀ ਪਰਸੈਂਟ ਵੀ ਨਹੀਂ ਉਹਨੂੰ ਮਿਲਿਆ।
ਹੂੰ ਹੂੰ
ਤਾਂ ਮੈਨੂੰ ਇੱਕ ਗੱਲ ਇਹ ਦੱਸਣ ਵੀ ਡਿਵੈਲਪਮੈਂਟ ਕਿਸਾਨ ਦੀ ਹੋਈ ਜਾਂ ਸਰਕਾਰ ਤੇ ਸਰਕਾਰ ਦੇ ਅਧਿਕਾਰੀਆਂ ਦੀ ਹੋਈ, ਉਹ ਕਿਹਦੀ ਹੋਈ?
ਹੂੰ
ਕਿਸਾਨ ਤਾਂ ਵਿਚਾਰਾ ਰੁੱਲ ਰਿਹਾ ਹੈ।
ਜਿਨ੍ਹਾਂ ਨੇ ਜ਼ਮੀਨਾਂ ਦਿੱਤੀਆਂ ਉਹ ਅੱਜ ਤੁਹਾਡੇ ਕੋਲ ਇੱਥੇ ਆ ਕੇ ਪ੍ਰੈਸ ਕਾਨਫਰੰਸ ਕਰਨ ਲਈ ਮਜਬੂਰ।
ਆਪਾਂ ਦੇਖਿਆ ਹੈ, ਅਸੀਂ ਹਜੇ ਹਜੇ ਸਿਰਫ ਤਿੰਨ ਬੰਦੇ ਲੈ ਕੇ ਆਂਦੇ ਆ, ਕਿਉਂਕਿ ਜ਼ਿਆਦਾ ਬੰਦੇ ਅਸੀਂ ਇੱਥੇ ਚਾਹ ਚਾਲੀ ਪੰਜਾਹ ਬੰਦੇ ਲੈ ਆਉਂਦੇ ਤਾਂ ਉਹ ਸਾਰਿਆਂ ਨੇ ਪ੍ਰੈਸ ਦੇ ਵਿੱਚ ਗੱਲ ਨਹੀਂ ਸੀ ਜਾ ਸਕਣੀ।
ਹੂੰ ਹੂੰ ਹੂੰ
ਤੁਸੀਂ ਪ੍ਰੈਸ ਵਾਲੇ ਵੀਰ ਜਾਓ ਉੱਥੇ, ਪਤਾ ਕਰੋ ਜਾ ਕੇ ਇਹਨਾਂ ਇਲਾਕਿਆਂ 'ਚ, ਤੁਹਾਨੂੰ ਲੋਕ ਆਪਣੇ ਆਪ ਮਿਲਣਗੇ।
ਹੂੰ ਇੰਨੇ ਬੰਦੇ ਜਾਣੀ ਕਿ ਹੈ ਜਿਹੜੇ ਸ਼ਿਕਾਰ ਨੇ, ਜਿਨ੍ਹਾਂ ਨੂੰ ਇਹਨਾਂ ਗੱਲਾਂ ਦੇ ਵਿੱਚ ਪਹਿਲਾਂ ਲਿਆ ਗਿਆ।
ਸੱਠ ਬੰਦਿਆਂ ਦੇ ਵਿੱਚੋਂ ਅੱਜ ਉਹਨਾਂ ਨੇ ਦੱਸਿਆ ਕਿ ਸਾਡੇ ਸੱਠ ਘਰ ਹੈ, ਸੱਠਾਂ ਘਰਾਂ ਦੇ ਵਿੱਚੋਂ ਦਸ ਘਰ ਨੇ ਜਿਹੜੇ ਅੱਜ ਰੁਲਦੇ ਫਿਰਦੇ ਆ।
ਅੱਛਾ।
ਸੱਠਾਂ ਚੋਂ ਦਸ ਰੁਲਦੇ ਫਿਰਦੇ ਆ।
ਪਰ ਇਹ ਵੀ ਸਵਾਲ ਉੱਠਦਾ, ਭਗਵੰਤ ਸਿੰਘ ਮਾਨ ਨੇ ਜਿਸ ਤਰੀਕੇ ਨਾਲ ਜਦੋਂ ਇਹ ਹੋਇਆ ਸਾਰਾ, ਉਹ ਕਹਿੰਦੇ ਜਿਹੜੇ ਰੌਲਾ ਪਾ ਰਹੇ ਨੇ ਕਿਸਾਨ ਜਥੇਬੰਦੀਆਂ ਦੇ ਆਗੂ, ਕਹਿੰਦੇ ਉਹਨਾਂ ਨੂੰ ਐਂ ਪੁੱਛਿਓ ਲਾਸਟ ਵਾਰ ਖੇਤ ਕਦੋਂ ਗਏ ਸੀ?
ਦੇਖੋ, ਮੈਂ ਇਹ ਬੇਨਤੀ ਕਰਾਂ, ਸਾਡੇ ਤਾਂ ਪ੍ਰੂਫ ਬਹੁਤ ਮਿਲ ਜਾਣਗੇ ਕਿ ਲਾਸਟ, ਚਲੋ ਮੈਂ ਤਾਂ ਮੇਰਾ ਖਿਆਲ ਹੈ ਇੱਥੇ ਤੁਹਾਡਾ ਉਹ ਪੀਟੀਸੀ ਵਾਲਿਆਂ ਕੋਲੇ ਮੇਰੀ ਸ਼ਾਇਦ ਉਹ ਹਜੇ ਵੀ ਉਹ ਇੰਟਰਵਿਊ ਪਈ ਹੋਵੇ।
ਤੁਸੀਂ ਤੁਸੀਂ ਕਦੋਂ ਗਏ ਸੀ? ਹੂੰ
ਮੈਂ ਜਦੋਂ ਖੇਤ ਕੰਮ ਕਰਦਾ ਫਿਰਦਾ ਹਾਂ, ਆਪਦੇ ਖੇਤ ਮੈਂ ਸਪਰੇਅ ਕਰ ਰਿਹਾ ਸੀ, ਮੇਰੇ ਆਪਦੇ ਮੋਢਿਆਂ ਦੇ ਉੱਤੇ ਡਰਮੀ ਹੈ ਔਰ ਉਹ ਤੁਹਾਨੂੰ ਮਤਲਬ ਦੱਸ ਦੂਗੀ ਡਰਮੀ ਆਪਣੇ ਉਹਦੇ ਤੇ ਤਾਂ ਡੇਟ ਵੀ ਹੋਏਗੀ ਨਾ ਕਿ ਕਿੰਨੀ ਤਰੀਕ ਨੂੰ ਇੰਟਰਵਿਊ ਹੋਈ, ਕਿੰਨੇ ਵਜੇ ਇੰਟਰਵਿਊ ਹੋਈ, ਉਹ ਆ ਜਾਏਗੀ।
ਹੂੰ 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 ਹੂੰ
ਉਸ ਤੋਂ ਬਾਅਦ ਜਿਹੜਾ ਜੈਤੋ ਵਾਲਾ ਮੁੰਡਾ ਮਨਜਿੰਦਰ ਹੈ, ਉਹ ਗਿਆ ਮੇਰੇ ਕੋਲੇ ਪਿੰਡ, ਤਾਂ ਮੈਨੂੰ ਤੇ ਪਤਾ ਨਹੀਂ ਸੀ ਵੀ ਉਹਨੇ ਉਹਨੇ ਆ ਵੱਜਣਾ।
ਹੂੰ
ਅਸੀਂ ਮੱਕੀ ਦਾ ਅਚਾਰ ਪਾ ਰਹੇ ਹਾਂ, ਬੱਚੇ ਬਾਹਰੋਂ ਵੱਢ ਕੇ ਲਿਆਉਂਦੇ ਆ ਤੇ ਢੇਰੀ ਕਰ ਜਾਂਦੇ ਆ, ਤਾਂ ਮੇਰੀ ਡਿਊਟੀ ਲਾਈ ਸੀ ਵੀ ਤੁਸੀਂ ਇਹਨੂੰ ਲਤੜੀ ਚੱਲੋ।
ਹੂੰ ਹੂੰ
ਮੈਂ ਸਾਰਾ ਦਿਨ ਟਰੈਕਟਰ ਤੇ ਬਹਿ ਕੇ ਉਹਨੂੰ ਲਤੜਿਆ।
ਅੱਛਾ।
ਔਰ ਉਹਨਾਂ ਹਾਲਾਤਾਂ ਦੇ ਵਿੱਚ ਬੈਠਿਆਂ ਮੁੜਕੋ ਮੁੜਕੀ ਹੋਇਆ, ਗਰਮੀ ਦੇ ਦਿਨ ਹੈ, ਅੱਜ ਕੱਲ੍ਹ ਹੁੰਦੀ ਹੈ ਮੱਕੀ ਦਾ ਅਚਾਰ ਪੈਂਦਾ।
ਹੂੰ ਹੂੰ
ਉਸ ਹਾਲਾਤ ਦੇ ਵਿੱਚ ਉਸੇ ਉਸੇ ਹਾਲਤ ਦੇ ਵਿੱਚ ਮੇਰੀ ਉਹ ਇੰਟਰਵਿਊ ਲੈ ਕੇ ਆਇਆ, ਉਹ ਮਨਜਿੰਦਰ ਤੋਂ ਕਢਾ ਲਓ, ਪਤਾ ਲੱਗ ਜੂਗਾ ਵੀ ਅਸੀਂ ਕੰਮ ਕਰਦੇ ਕਿ ਨਹੀਂ ਕਰਦੇ।
ਹੂੰ
ਹੁਣ ਮੈਂ ਇਹਦੋਂ ਪੁੱਛਣਾ ਚਾਹਣਾ ਹੈ ਵੀ ਭਾਈ ਤੂੰ ਮੁੱਖ ਮੰਤਰੀ ਜੀ ਲੋਕਾਂ ਨੂੰ ਬੜੀਆਂ ਵੱਡੀਆਂ ਗੱਲਾਂ ਕਰਦਾ ਹੈ ਬਈ ਇੰਜਣ ਦੇ ਸਲੈਂਸਰ ਦੇ ਮੂਹਰੇ ਬਹਿ ਕੇ ਧੂਏ ਤੋਂ ਮੱਛਰ ਤੋਂ ਬਚ ਜਾਈਦਾ।
ਹੂੰ
ਮੈਨੂੰ ਇੱਕ ਵੀ ਦਿਖਾ ਆਪਦੀ ਵੀਡੀਓ ਕਿੱਥੇ ਤੂੰ ਇੰਜਣ ਦੇ ਧੂਏ ਦੇ ਮੂਹਰੇ ਬੈਠਾ ਸੀ।
ਹੂੰ ਉਹ ਤਾਂ ਕਹਿੰਦੇ ਮੈਂ ਉਹ ਕਹਿੰਦੇ ਮੈਂ ਖਾਲਾਂ ਦੇ ਨੱਕੇ ਲਾਉਂਦਾ ਰਿਹਾ, ਕਹਿੰਦੇ ਮੈਂ ਖੇਤਾਂ ਦੇ ਵਿੱਚ ਕੰਮ ਕੀਤਾ।
ਇਹ ਲੋਕਾਂ ਦੀ ਸੁਣਨੀ ਸੁਣੇਗਾ। ਐਂ ਕਰ, ਆਪਾਂ ਐਂ ਕਰਦੇ ਆਂ, ਦੇਖੋ ਮੈਂ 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 ਬੇਨਤੀ ਕਰਦਾ ਉਹਨਾਂ ਨੂੰ ਕਹੋ ਇੱਕ ਵਾਰੀ ਆ ਜਾਓ ਤੁਸੀਂ ਅਤੇ ਅਸੀਂ ਹਾਂ।
ਉਹ ਵਿਰੋਧੀਆਂ ਨੂੰ ਵੀ ਕਹਿੰਦੇ ਨੇ, ਤੁਹਾਨੂੰ ਵੀ ਕਹਿੰਦੇ ਨੇ, ਸਾਰਿਆਂ ਨੂੰ। ਹੂੰ
ਆ ਮੇਰੇ ਹੱਥ ਤਾਂ ਤੁਸੀਂ ਹੁਣੇ ਵੇਖ ਲਓ, ਆ ਇੱਥੇ ਟੋਹ ਕੇ ਦੇਖ ਲਓ, ਪਤਾ ਲੱਗਦਾ ਨਾ ਵੀ ਕੰਮ ਕੀਤਾ ਹੋਊਗਾ।
ਹੂੰ ਅਟਣਾ ਹੋਏ ਹੋਏ ਨੇ, ਹੂੰ ਹੂੰ
ਉਹਨੂੰ ਕਹਾ ਮੁੱਖ ਮੰਤਰੀ ਜੀ ਇੱਕ ਵਾਰੀ ਹੱਥ ਤਾਂ ਵਿਖਾ ਦਿਓ,
ਹੂੰ
ਤੁਹਾਨੂੰ ਪਤਾ ਲੱਗ ਜੂਗਾ ਮੈਂ ਨੱਕੇ ਮੋੜਦਾ ਰਿਹਾ ਕਿ ਨਹੀਂ ਮੋੜਦਾ ਰਿਹਾ।
ਹੂੰ
ਸਭ ਡਰਾਮੇਬਾਜ਼ੀ ਨੇ, ਡਰਾਮੇਬਾਜ਼ੀ ਕਰਦੇ ਨੇ ਲੋਕ, ਕੱਖ ਨਹੀਂ ਇਹਨਾਂ ਦੇ ਪੱਲੇ।
ਪਰ ਤੁਹਾਡੇ ਲਈ ਕੁਰਸੀ ਵੀ ਛੱਡੀ ਸੀ Bhagwant Mann ਉਹਨਾਂ ਨੇ।
ਉਹਦੇ ਵੀ ਐਂ ਛੱਡੀ ਸੀ ਜਦੋਂ ਦੇਖੋ ਸਾਨੂੰ ਮੀਟਿੰਗ ਦਾ ਸੱਦਾ ਦਿੱਤਾ, ਆਪ ਸ਼੍ਰੀਮਾਨ ਜੀ ਮਤਲਬ ਦਿੱਲੀ ਤੋਂ ਚੜ੍ਹ ਗਏ ਜਹਾਜ਼ ਤੇ।
ਹੂੰ
ਅਸੀਂ ਕਿਹਾ ਵੀ ਠੀਕ ਆ, ਅਸੀਂ ਇੱਥੇ ਬੈਠੇ ਹਾਂ, ਨਾਕਾ ਤੋੜ ਕੇ ਅਸੀਂ ਕਿਸਾਨ ਬਾਤੇ।
ਹੂੰ ਹੂੰ
ਅਸੀਂ ਕਿਹਾ ਵੀ ਅਸੀਂ ਰਾਤ ਉਡੀਕਾਂਗੇ, ਅਗਰ ਨਹੀਂ ਤਾਂ ਕੱਲ ਨੂੰ ਫਿਰ ਮਤਲਬ ਅਸੀਂ ਵਿਧਾਨ ਸਭਾ ਜਾਵਾਂਗੇ।
ਹੂੰ
ਰਾਤ ਨੂੰ ਸਾਨੂੰ ਮੈਸੇਜ ਆ ਜਾਂਦਾ ਹੈ ਕਿ ਮੁੱਖ ਮੰਤਰੀ ਜੀ ਆ ਗਏ ਨੇ, ਕੱਲ ਨੂੰ ਤੁਹਾਡੀ ਗਿਆਰਾਂ ਵਜੇ ਮੀਟਿੰਗ ਹੋਏਗੀ।
ਹੂੰ
ਤੇ ਉਤਰੇ ਨੇ ਜਦੋਂ ਜਹਾਜ਼ ਤੋਂ, ਉਦੋਂ ਪ੍ਰੈਸ 'ਚ ਪਤਾ ਕੀ ਕਹਿੰਦੇ ਆ?
ਹੂੰ
ਕਹਿੰਦੇ ਨਾਲੇ ਮੀਟਿੰਗ ਭਾਲਦੇ ਆ ਤੇ ਨਾਲੇ ਮੁਰਦਾਬਾਦ ਕਹਿੰਦੇ ਆ।
ਹੂੰ
ਬੜਾ ਮੁੱਖ ਮੰਤਰੀ ਆ ਬਈ ਤੂੰ ਕਮਾਲ ਦਾ ਮੁੱਖ ਮੰਤਰੀ ਤੂੰ ਹੋਵੇਂ ਤੇ ਮੁਰਦਾ ਮੁਰਦਾਬਾਦ ਕਿਹਨੂੰ ਕਹਿਣਗੇ ਲੋਕ ਵੀ? ਜਿਹਤੋਂ ਦੁਖੀ ਉਸੇ ਨੂੰ ਕਹਿਣਗੇ,
ਹੂੰ
ਜਿਹਤੋਂ ਦੁਖੀ ਨੇ ਉਸੇ ਨੂੰ ਮੁਰਦਾਬਾਦ ਕਿਹਾ ਜਾਣਾ। ਮੁੱਖ ਮੰਤਰੀ ਜੀ, ਮੈਂ ਉਹਦੇ ਇਹਨਾਂ ਨੂੰ ਕਹੀ ਸੀ ਗੱਲ ਕਿ ਤੁਸੀਂ ਆਹ ਗੱਲ ਕਹੀ ਕਿ ਮੁਰਦਾਬਾਦ ਕਹਿੰਦੇ ਆ, ਅਸੀਂ ਤੈਨੂੰ ਨਹੀਂ ਕਹਿੰਦੇ, ਛੱਡ ਕੁਰਸੀ ਮੁੱਖ ਮੰਤਰੀ ਦਾ ਉਹਦਾ ਛੱਡ, ਅਸਤੀਫਾ ਦੇ ਕੇ ਪਰੇ ਹੋ ਜਾ।
ਹੂੰ ਹੂੰ
ਅਸੀਂ ਆ ਕੁਰਸੀ ਨੂੰ ਕਹਿੰਦੇ ਆ, Bhagwant Mann ਨੂੰ ਨਹੀਂ ਕਹਿੰਦੇ, ਕੁਰਸੀ ਨੂੰ ਕਹਿੰਦੇ ਆ। ਜਿਹੜਾ ਇਸ ਕੁਰਸੀ ਤੇ ਬੈਠੂਗਾ ਮੁਰਦਾਬਾਦ ਉਹਦੀ ਹੈ।
ਹੂੰ ਹੂੰ ਉਹ ਕਹਿੰਦੇ ਸ਼ਰਾਫਤ ਦਾ ਫਾਇਦਾ ਚੁੱਕਦੇ ਹੋ ਤੁਸੀਂ, ਕਹਿੰਦੇ ਮੇਰੀ ਸ਼ਰਾਫਤ ਦਾ ਫਾਇਦਾ ਚੁੱਕ ਰਹੇ ਨੇ।
ਆਹ ਤਾਂ ਸ਼ਰਾਫਤ ਵਾਲੀ ਕਮਾਲ ਹੋਈ ਪਈ ਹੈ, ਲੋਕਾਂ ਦੀ ਧੱਕੇ ਨਾਲ ਜ਼ਮੀਨ ਖੋਹੀ ਜਾਂਦਾ ਹੈ। ਸਾਡੀ ਲੜਾਈ ਕੇਂਦਰ ਨਾਲ ਹੈ, ਅਸੀਂ ਕੇਂਦਰ ਦੇ ਨਾਲ ਲੜ ਰਹੇ ਹਾਂ, Punjab ਤੋਂ ਸਾਡੀ ਮੰਗ ਕੋਈ ਨਹੀਂ।
ਹੂੰ ਹੂੰ
ਤੇ Punjab ਸਰਕਾਰ ਦੇ Punjab ਦੇ ਮੁੱਖ ਮੰਤਰੀ ਨੇ ਸ਼ਰੇਆਮ ਗੁੰਡਿਆਂ ਵਾਲਾ ਰੋਲ ਅਦਾ ਕਰਕੇ ਸਾਡਾ ਧਰਨਾ ਚੁਕਾਇਆ, ਸਾਡਾ ਸਾਡੀਆਂ ਟਰਾਲੀਆਂ ਇਹਨਾਂ ਦੇ ਐਮਐਲਏ ਨੇ ਚੋਰੀ ਕਰ ਲਈਆਂ, ਸਾਡੀਆਂ ਟਰਾਲੀਆਂ ਦੇ ਵਿੱਚੋਂ ਏਸੀ ਚੱਕ ਲਏ, ਸਾਡੀਆਂ ਟਰਾਲੀਆਂ ਦੇ ਵਿੱਚੋਂ ਫਰਿੱਜਾਂ ਤੇ ਵਾਸ਼ਿੰਗ ਮਸ਼ੀਨਾਂ ਚੱਕ ਲਈਆਂ, ਲੋਕਾਂ ਦੇ ਸਿਲੰਡਰ ਲੈ ਗਈ ਇਹਨਾਂ ਦੀ ਪੁਲਿਸ ਭਰ ਕੇ ਉੱਥੋਂ।
ਹੂੰ ਹੂੰ
ਆ ਹਜੇ ਜੇ ਹਜੇ ਇਹ ਇਮਾਨਦਾਰ ਹੈ, ਜੇ ਹਜੇ ਸ਼ਰੀਫ ਹੈ, ਤਾਂ ਫਿਰ ਲੁੱਚਾ ਕਿੱਥੋਂ ਭਾਲ ਕੇ ਲਈਏ, ਕਿਹੇ ਜਿਹਾ ਲਈਏ ਬਈ?
ਪਹਿਲਾਂ ਬੱਤੀ ਕਿਸਾਨ ਜਥੇਬੰਦੀਆਂ ਤੁਹਾਡੀਆਂ ਇਕੱਠੀਆਂ ਸੀ, ਕੇਂਦਰ ਸਰਕਾਰ ਨੂੰ ਝੁਕਣਾ ਪੈ ਗਿਆ, ਮੋਦੀ ਸਾਹਿਬ ਝੁਕੇ। ਉਸ ਤੋਂ ਬਾਅਦ ਉਸੇ ਤਰ੍ਹਾਂ ਤੁਸੀਂ ਇਹ ਕਹਿ ਰਹੇ ਹੋ ਵੀ ਜਿਸ ਤਰੀਕੇ ਨਾਲ ਕੇਂਦਰ ਚੜ੍ਹ ਕੇ ਆਇਆ ਸੀ, ਉਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੇ ਲਈ Punjab ਸਰਕਾਰ ਇਹ ਪਾਲਿਸੀ ਲੈ ਕੇ ਆ ਰਹੀ ਹੈ। ਕੀ ਹੁਣ ਇਕੱਠੇ ਹੋਵੋਗੇ ਇਸ ਮਸਲੇ ਤੇ? ਕਿਉਂਕਿ ਜਦੋਂ ਇਕੱਠ ਸੀ ਉਦੋਂ ਕੇਂਦਰ ਨੂੰ ਵੀ ਝੁਕਾਤਾ ਤੁਸੀਂ।
ਦੇਖੋ, ਗੱਲ ਇਹ ਹੈ, ਕਿਉਂ ਨਹੀਂ ਹੋਵਾਂਗੇ? ਨਾ ਤਾਂ ਮੇਰਾ ਪਿਓ ਕਿਸੇ ਨੇ ਮਾਰਿਆ, ਨਾ ਮੈਂ ਕਿਸੇ ਦਾ ਮਾਰਿਆ।
ਹੂੰ
ਕੋਈ ਸਾਡੇ ਕਤਲ ਤਾਂ ਹੋਏ ਨਹੀਂ, ਸਾਡੇ ਵਖਰੇਵੇਂ ਵਿਚਾਰਾਂ ਦੇ ਨੇ। ਉਹ ਕਾਨੂੰਨ ਆਉਣ ਤੋਂ ਪਹਿਲਾਂ ਵੀ ਤਾਂ ਅਸੀਂ ਅੱਡੋ ਅੱਡੀ ਚੱਲਦੇ ਸੀ ਨਾ,
ਹੂੰ
ਅੱਡੋ ਅੱਡੀ ਚੱਲੇ ਆ।
ਹੂੰ
ਉਸ ਵੇਲੇ ਵੀ ਜਦੋਂ ਲੜਾਈ ਲੜੀ ਹੈ, ਦੋ ਜਥੇਬੰਦੀਆਂ ਚੌਂਤੀਆਂ ਦਾ ਬੱਤੀਆਂ ਦਾ ਹਿੱਸਾ ਨਹੀਂ ਬਣੀਆਂ ਸੀ।
ਹੂੰ
ਰਾਜਾ ਆਪਣਾ ਉਗਰਾਹਾਂ ਵੱਖਰਾ ਰਿਹਾ, ਪੰਧੇਰ ਹੋਰੀ ਵੱਖਰੇ ਰਹੇ, ਪਰ ਮੋਰਚਾ ਲੜਿਆ ਨਾ।
ਉਗਰਾਹਾਂ ਸਾਹਿਬ ਹੂੰ ਪੰਧੇਰ ਹੋਣੀ ਵੱਖਰੇ ਰਹੇ, ਹੂੰ
ਉਸੇ ਤਰੀਕੇ ਦੇ ਨਾਲ ਜਦੋਂ ਸਾਡਾ ਮੋਟਿਵ ਇੱਕੋ ਆ, ਸਾਡਾ ਮੁੱਦਾ ਇਹੋ ਆ, ਇੱਕੋ ਹੈ, ਸਾਡੀ ਮਨਸ਼ਾ ਇੱਕੋ ਹੈ, ਆਪਦਾ ਕਿਸਾਨ ਬਚਾਉਣਾ, ਸਾਡੀ ਕੋਈ ਈਗੋ ਨਹੀਂ, ਸਾਡਾ ਕੋਈ ਹੰਕਾਰ ਨਹੀਂ, ਅਸੀਂ ਇਕੱਠੇ ਹੋ ਕੇ ਲੜਾਂਗੇ, ਇਕੱਠੇ ਹੋ ਕੇ ਲੜਨਾ ਪਏਗਾ।
ਹੂੰ ਜਦੋਂ ਅੰਦੋਲਨ ਚੱਲ ਰਿਹਾ ਸੀ ਫਿਰ ਉਦੋਂ ਜਿਹੜਾ ਇਕੱਠ ਨਹੀਂ ਹੋਇਆ, ਕੀ ਉਹ ਈਗੋ ਨਹੀਂ ਸੀ?
ਨਹੀਂ, ਉਦੋਂ ਈਗੋ ਨਹੀਂ ਸੀ। ਮੈਂ ਤੁਹਾਨੂੰ ਉਹਦੀ ਉਦੋਂ ਵਖਰੇਵਾਂ, ਸਭ ਤੋਂ ਵੱਡਾ ਵਖਰੇਵਾਂ ਇਹ ਹੈ ਕਿ ਮੰਗਾਂ ਦਾ ਵਖਰੇਵਾਂ ਹੈ।
ਉਹ ਉਦੋਂ ਵਖਰੇਵੇਂ ਕੀ ਸੀ ਫਿਰ? ਹੂੰ
ਉਦੋਂ ਮੁੱਦਿਆਂ ਦਾ ਵਖਰੇਵਾਂ ਸੀ।
ਹੂੰ
ਅਸੀਂ ਇਹ ਕਹਿੰਦੇ ਸੀ ਕਿ ਐਮਐਸਪੀ ਗਰੰਟੀ ਕਾਨੂੰਨ ਲੈਣਾ ਹੈ। ਅਸੀਂ ਇਹ ਕਹਿੰਦੇ ਸੀ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣੀ ਹੈ।
ਹੂੰ
ਅਸੀਂ ਕਹਿੰਦੇ ਸੀ ਕਿਸਾਨਾਂ ਦੀ ਕਰਜ਼ ਮੁਕਤੀ ਹੋਣੀ ਚਾਹੀਦੀ ਹੈ, ਤੇ ਸਾਡੀਆਂ ਜਥੇਬੰਦੀਆਂ ਇਹਦੇ ਤੇ ਸਹਿਮਤ ਨਹੀਂ ਸੀ।
ਹੂੰ
ਸਾਨੂੰ ਆ ਕੇ ਜਦੋਂ ਮੀਟਿੰਗ ਕਰਦੀਆਂ ਨੇ, ਉਦੋਂ ਇਹ ਕਹਿੰਦੇ ਆ ਕਿ ਤੁਸੀਂ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਪਿੱਛੇ ਲੈ ਜਾਓ। ਫਰਕ ਆ ਗਿਆ ਨਾ?
ਹੂੰ
ਸਾਡਾ ਅੰਦੋਲਨ ਦਾ ਆਧਾਰ ਹੀ ਐਮਐਸਪੀ ਗਰੰਟੀ ਕਾਨੂੰਨ ਹੈ। ਤਾਂ ਇਹਦਾ ਮਤਲਬ ਜੇਕਰ ਕੋਈ ਜਥੇਬੰਦੀਆਂ ਇਹ ਕਹਿੰਦੀਆਂ ਨੇ ਕਿ ਵੀ ਤੁਸੀਂ ਐਮਐਸਪੀ ਗਰੰਟੀ ਕਾਨੂੰਨ ਨੂੰ ਮਗਰ ਲੈ ਜਾਓ, it means ਕੋਈ ਐਮਐਸਪੀ ਗਰੰਟੀ ਕਾਨੂੰਨ ਨਾਲ ਸਹਿਮਤ ਨਹੀਂ, ਕਿਉਂਕਿ ਲੜਾਈ ਲੜ ਲੜ ਕੇ ਉਹ ਮੰਗ ਨੂੰ ਉਭਾਰ ਕੇ ਬਨੇਰੇ ਨੂੰ ਹੱਥ ਪਾਉਣ ਵਾਲੀ ਗੱਲ ਹੈ, ਤਾਂ ਉਦੋਂ ਹੋ ਜਾਣੀ ਚਾਹੀਦੀ ਸੀ।
ਹੂੰ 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 ਹੂੰ
ਔਰ ਉਹ ਉਸ ਵੇਲੇ ਇਹ ਕਹਿਣਾ ਵੀ ਇਹਨੂੰ ਪਿੱਛੇ ਲੈ, it means ਕਿ ਉਹ ਮੰਗਾਂ ਦਾ, ਮੁੱਦਿਆਂ ਦਾ ਵਖਰੇਵਾਂ ਹੈ, ਹੋਰ ਕੋਈ ਵਖਰੇਵਾਂ ਨਹੀਂ।
ਹੂੰ ਪਰ ਜਦੋਂ ਤੁਹਾਡਾ ਕਿਸਾਨ ਅੰਦੋਲਨ ਜਿਹੜਾ ਤੁਸੀਂ ਲਾਇਆ ਸੀ ਉਹ ਚੱਕਿਆ ਗਿਆ, ਉਸ ਤੋਂ ਬਾਅਦ ਕਈ ਕਿਸਾਨ ਆਗੂ ਜਿਹੜੇ ਬੱਤੀ ਜਥੇਬੰਦੀਆਂ ਦੇ ਵਿੱਚ ਸੀ ਮੋਢੀ ਸੀ, ਉਹ ਕਹਿੰਦੇ Dallewal ਪੰਧੇਰ ਹੋਣਾ ਨੇ ਨੁਕਸਾਨ ਕਰਾਇਆ। ਕਹਿੰਦੇ ਮੁੱਖ ਮੰਤਰੀ ਦਾ ਮੂੰਹ ਤਾਂ ਪੈ ਗਿਆ ਕਿਉਂਕਿ ਮੁੱਖ ਮੰਤਰੀ ਨੇ ਦੇਖ ਲਿਆ ਵੀ ਇਹਨਾਂ ਦਾ ਧਰਨਾ ਚੁਕਾਤਾ, ਹੁਣ ਮੈਂ ਕਿਸਾਨਾਂ ਨੂੰ ਕੀ ਸਮਝਦਾ।
ਹੁਣ ਮੈਂ ਦੱਸ ਦਿੰਦਾ, ਹੁਣ ਇਹਦਾ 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 ਮਾਪ ਤੋਂ ਲੋਕਾਂ ਨੇ ਕਰਨਾ ਹੈ, ਪਬਲਿਕ ਨੇ ਕਰਨਾ ਹੈ।
ਹੂੰ
ਅੱਜ ਤੱਕ ਜਿੰਨੇ ਅੰਦੋਲਨ ਲੜੇ ਗਏ, ਜਿੰਨੇ ਪ੍ਰੋਟੈਸਟ ਹੋਏ, ਸਾਰੇ ਪ੍ਰੋਟੈਸਟਾਂ ਚੋਂ ਪਹਿਲਾ ਪ੍ਰੋਟੈਸਟ ਤੁਹਾਨੂੰ ਇਹ ਮਿਲੇਗਾ ਕਿ ਜਿਹੜਾ ਲਗਾਤਾਰ ਡੇਢ ਮਹੀਨਾ ਭਾਰਤ ਸਰਕਾਰ, Supreme Court, Haryana government, Punjab government ਸਾਰਿਆਂ ਦੀ ਕੋਸ਼ਿਸ਼ ਸੀ ਕਿ ਇਹਨਾਂ ਨੂੰ ਉਠਾਓ,
ਹੂੰ ਹੂੰ
ਹੁੰਦਾ ਰਿਹਾ। ਰੋਜ਼ ਸੁਣਵਾਈ ਹੁੰਦੀ ਸੀ, ਰੋਜ਼ ਸੁਨੇਹਾ ਆਉਂਦਾ ਸੀ Dallewal ਨੂੰ ਚੱਕੋ। ਔਰ Punjab ਦਾ ਮੁੱਖ ਮੰਤਰੀ ਵੀ ਉਦੋਂ ਕਿਸਾਨਾਂ ਦੇ ਹੱਕ 'ਚ ਖੜ ਗਿਆ।
ਹੂੰ
Punjab ਦੇ ਡੀਜੀਪੀ ਨੇ ਵੀ ਕਿਹਾ ਵੀ ਇਸ ਵੇਲੇ ਕਿਸਾਨਾਂ ਨੂੰ ਇਹਨਾਂ ਹਾਲਾਤਾਂ ਚੱਕਣਾ ਸੌਖਾ ਨਹੀਂ। ਉਹ ਡੇਢ ਮਹੀਨਾ ਕਿਸਾਨਾਂ ਨੇ, ਪਹਿਲਾ ਇਤਿਹਾਸਕ ਮੋਰਚਾ ਹੈ ਕਿ ਜਦੋਂ ਕਿਸਾਨਾਂ ਨੇ ਡਾਂਗ ਦੇ ਜੋ ਡੋਰ ਡਾਂਗ ਦੇ ਜ਼ੋਰ ਤੇ ਮੋਰਚਾ ਚਲਾਇਆ, ਪਹਿਲੀ ਵਾਰੀ ਹੋਇਆ।
ਹੂੰ ਹੂੰ
ਫਿਰ ਇਹਨੂੰ ਕਿਵੇਂ ਕਹਿ ਦਈਏ ਜੀ ਕਿ ਕਿਸਾਨਾਂ ਦੀ ਇਮੇਜ ਖਰਾਬ ਹੋਈ? ਦੂਜੀ ਗੱਲ, ਸਾਡੇ ਇਸ ਮੋਰਚੇ ਨੇ ਐਮਐਸਪੀ ਦੀ ਮੰਗ ਹੈ ਜਿਹੜੀ, ਭਾਰਤ ਦਾ ਛੇ ਲੱਖ ਪਿੰਡ ਹੈ, ਸਾਰੇ ਜਾਣੇ ਜ਼ੋਰ ਲਾ ਲੈਣ, ਐਮਐਸਪੀ ਦੀ ਮੰਗ ਉੱਭਰ ਕੇ ਨਹੀਂ ਜਾਂਦੀ।
ਹੂੰ ਹੂੰ ਹੂੰ
ਸਾਡੇ ਇਸ ਮੋਰਚੇ ਨੇ ਐਮਐਸਪੀ ਦੀ ਮੰਗ ਉਭਾਰ ਕੇ ਘਰ ਘਰ ਵਾੜਤੀ। ਉਦੋਂ ਅਗਲੀ ਗੱਲ, ਕੇਂਦਰ ਸਰਕਾਰ ਦੇ ਵਿੱਚ ਸੱਤਾਧਾਰੀ ਧਿਰ ਇਹ ਕਹਿੰਦੀ ਸੀ ਕਿ ਅਬ ਕੀ ਬਾਰ ਚਾਰ ਸੌ ਪਾਰ, ਦੋ ਸੌ ਚਾਲੀ ਤੇ ਫਸ ਗਈ, ਮੋਰਚੇ ਕਰਕੇ ਫਸ ਗਈ।
ਹੂੰ ਇਹ ਪ੍ਰਾਪਤੀ ਹੈ ਤੁਹਾਡੇ ਮੋਰਚੇ ਦੀ?
ਨਹੀਂ, ਮੈਂ ਨੋਟ ਕਰਿਓ ਨਾ, ਪ੍ਰਾਪਤੀ ਅੱਗੇ ਨੋਟ ਕਰੋ ਨਾ ਕੀ ਹੈ।
ਹੂੰ
ਸਾਡਾ ਕਿਸੇ ਦਾ ਪੋਲੀਟੀਕਲੀ ਡੈਮੇਜ ਕਰਨਾ ਸਾਡਾ ਕੋਈ ਨਿਸ਼ਾਨਾ ਨਹੀਂ, ਲੇਕਿਨ ਮੁੱਦਾ ਕੀ ਹੈ?
ਹੂੰ
ਅਗਰ ਚਾਰ ਸੌ ਪਾਰ ਹੋ ਜਾਂਦੀ, ਸਟਰੋਂਗ ਬਹੁਮਤ ਹੁੰਦਾ, ਇਮਾਨਦਾਰੀ ਨਾਲ ਦੱਸੋ ਕਿ ਭਾਰਤ ਦੇ ਸੰਵਿਧਾਨ ਦਾ ਕੀ ਹਾਲ ਹੁੰਦਾ?
ਹੂੰ ਹੂੰ ਉਹ ਤਾਂ ਆਪੋਜੀਸ਼ਨ ਵੀ ਕਹਿੰਦੀ ਹੈ ਸੰਵਿਧਾਨ ਬਦਲਣਾ ਸੀ, ਕਹਿੰਦੇ ਇਹਨਾਂ ਨੇ।
ਬਦਲਣਾ ਸੀ। ਉਹ ਜੇ ਕਮਜ਼ੋਰ ਆਏ, ਅੱਜ ਸੰਵਿਧਾਨ ਬਚ ਬਚ ਗਿਆ।
ਹੂੰ
ਇਹ ਸੰਵਿਧਾਨ ਨੂੰ ਜਿਉਂਦਾ ਰੱਖਿਆ ਤਾਂ ਇਸ ਮੋਰਚੇ ਨੇ ਰੱਖਿਆ। ਇਹ ਤੋਂ ਵੀ ਅਗਲੀ ਗੱਲ ਆ, ਇੰਨਾ ਪ੍ਰੈਸ਼ਰ ਪੈ ਗਿਆ ਸਰਕਾਰ ਤੇ, ਪਤਾ ਲੱਗ ਗਿਆ ਕਿ ਕਿੰਨੀ ਹਮਦਰਦੀ ਲੋਕਾਂ ਦੀ ਮੋਰਚੇ ਨੂੰ ਮਿਲ ਰਹੀ ਹੈ।
ਹੂੰ
ਜਦੋਂ ਮਰਨ ਵਰਤ ਸ਼ੁਰੂ ਹੋਇਆ, ਹਰਿਆਣਾ ਗਵਰਨਮੈਂਟ ਨੂੰ ਮਜਬੂਰ ਹੋ ਕੇ, ਭਾਵੇਂ ਉਹ ਸਾਡਾ ਮੰਨਣਾ ਹੈ ਕਿ ਉਹਦੇ ਚੋਂ ਕਿਸਾਨਾਂ ਨੂੰ ਮਿਲਣਾ ਕੁਝ ਨਹੀਂਗਾ, ਲੇਕਿਨ ਐਮਐਸਪੀ ਗਰੰਟੀ ਕਾਨੂੰਨ ਹਰਿਆਣਾ ਗਵਰਨਮੈਂਟ ਨੇ ਬਣਾਇਆ ਕਿ ਨਾ ਬਣਾਇਆ?
ਹੂੰ ਹੂੰ ਹੂੰ
ਬਣਵਾ ਕੇ ਦਿੱਤਾ ਨਾ। ਇਸ ਅੰਦੋਲਨ ਦੀਆਂ ਪ੍ਰਾਪਤੀਆਂ ਨੇ, ਹੋਰ ਬਹੁਤ ਸਾਰੀਆਂ ਪ੍ਰਾਪਤੀਆਂ ਨੇ ਅੰਦੋਲਨ ਦੀਆਂ। ਸੋ ਐਡੀ ਨਹੀਂ ਗੱਲ ਹੈ।
ਜੀ। ਆ ਲਾਸਟ ਸਵਾਲ ਆ ਮੇਰਾ, ਕੀ ਇਸ ਮੋਰਚੇ ਨੂੰ ਜਿੱਤੋਗੇ? ਕੀ ਸਰਕਾਰ ਪਿੱਛੇ ਹਟੂਗੀ? ਕੀ ਲੱਗਦਾ ਦੋ ਸ਼ਬਦਾਂ ਦੇ ਵਿੱਚ?
ਦੇਖੋ, ਸਾਡਾ ਕੰਮ ਆ ਲੜਨਾ, ਆਖਰੀ ਦਮ ਤੱਕ ਲੜਾਂਗੇ।
ਮੈਨੂੰ ਨਹੀਂ ਲੱਗਦਾਗਾ ਵੀ ਸਰਕਾਰ ਇਸ ਨੂੰ ਲੋਕਾਂ ਦੀਆਂ ਜ਼ਮੀਨਾਂ ਜ਼ਬਰਦਸਤੀ ਖੋਹ ਪਾਏਗੀ ਜਿਸ ਤਰੀਕੇ ਦਾ ਜਥੇਬੰਦੀਆਂ ਦੇ ਅੰਦਰ, ਲੋਕਾਂ ਦੇ ਅੰਦਰ ਪਬਲਿਕ ਨੇ ਜਿਹੜਾ ਠਾਣ ਲਿਆ, ਇਹਨਾਂ ਦੇ ਐਮਐਲਏ ਸਾਹਿਬਾਨ, ਇਹਨਾਂ ਦੇ ਹੋਰ ਵਰਕਰ ਲੀਡਰ ਥੋੜੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਇਹਨਾਂ ਦੀ ਪਾਰਟੀ ਛੱਡ ਕੇ ਅਸਤੀਫਾ ਦੇਣੇ ਸ਼ੁਰੂ ਕਰ ਦੇਣਗੇ ਉਹ ਜਿੱਦੇ ਹੋਣਾ ਹੈ, ਉਹਨਾਂ ਦੇ ਅੰਦਰ ਘਮਾਸਾਨ ਪੈਦਾ ਹੋਣਾ ਹੈ, ਸਰਕਾਰ ਨੂੰ ਇਸ ਫੈਸਲੇ ਤੋਂ ਪਿੱਛੇ ਹਟਣਾ ਪੈਣਾ, ਕਿਉਂਕਿ ਸਰਕਾਰ ਪਹਿਲਾਂ ਮੋਰਚਾ ਉਠਾ ਕੇ ਲੋਕਾਂ ਦੀ ਨਾਰਾਜ਼ਗੀ ਖੱਟ ਚੁੱਕੀ ਹੈ ਔਰ ਦੁਬਾਰਾ ਅੱਜ ਜੇਕਰ Land Pooling ਦੇ ਉੱਤੇ ਆ ਕੇ ਧੱਕਾ ਕਰਨਗੇ ਲੋਕਾਂ ਨਾਲ, ਤਾਂ ਦੁਬਾਰਾ ਫਿਰ ਲੋਕ ਛਿੱਤਰ ਮਾਰਨਗੇ, ਲੋਕਾਂ ਨੇ ਪਿੰਡ 'ਚ ਵੜਨ ਨਹੀਂ ਦੇਣਾ।
ਜੀ। ਜੀ।
ਬਹੁਤ ਸਾਰੇ ਪਿੰਡਾਂ 'ਚ ਮਤੇ ਪੈ ਰਹੇ ਨੇ ਕਿ ਅਸੀਂ ਕੋਈ ਆਪ ਆਪ ਦਾ ਲੀਡਰ ਸਾਡੇ ਪਿੰਡ 'ਚ ਨਾ ਆਵੇ, ਪੈ ਰਹੇ ਹੈ ਨਾ ਮਤੇ, ਰੋਜ਼ ਚਰਚਾ ਹੋ ਰਹੀ ਹੈ।
ਹੂੰ ਹੂੰ
ਤਾਂ ਇਹ ਇਸੇ ਚੀਜ਼ ਨੇ ਇਹਨਾਂ ਦੀ ਅਕਲ ਟਿਕਾਣੇ ਲਿਆਉਣੀ ਹੈ।
ਜੀ। ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਮਿਹਰਬਾਨੀ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।